Punjab ਦੇ ਵਿੱਚ ਬੀਜੇਪੀ ਦੇ ਜਿੰਨੇ ਆਗੂ ਨੇ, ਚਾਹੇ ਉਹ ਜ਼ਿਲ੍ਹਾ ਪੱਧਰ ਦੇ ਨੇ, ਚਾਹੇ ਉਹ ਕੇਂਦਰ ਦੇ ਨੇ, ਜ਼ਿਲ੍ਹਾ ਪ੍ਰਧਾਨ ਨੇ, ਸੂਬਾ ਪ੍ਰਧਾਨ ਨੇ, ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ, ਘਰਾਂ ਦਾ ਘਿਰਾਓ ਨਹੀਂ, ਕਈ ਵਾਰੀ ਸ਼ਬਦਾਂ ਦਾ ਹੇਰਫੇਰ ਹੋ ਜਾਂਦਾ, ਰੋਸ ਪ੍ਰਦਰਸ਼ਨ ਕਰਨੇ ਨੇ। ਟੋਲ ਪਲਾਜ਼ੇ ਪੂਰੇ Punjab 'ਚ 3 ਦਿਨ ਵਾਸਤੇ ਫ੍ਰੀ ਕਰਨੇ ਨੇ। ਇਸ ਦੇ ਨਾਲ ਨਾਲ ਜਿੱਥੇ ਕੋਈ ਸਾਥੀ ਨੇ ਜਿਵੇਂ ਦੱਸਿਆ ਵੀ ਜ਼ਿਲ੍ਹਾ ਪੱਧਰ 'ਤੇ ਜੇਕਰ ਕੋਈ ਬੀਜੇਪੀ ਦਾ ਕੋਈ ਮੰਤਰੀ ਜਾਂ ਇਸ ਤਰ੍ਹਾਂ ਨਹੀਂ ਹੈ ਤਾਂ ਉਹ ਡੀਸੀ ਦਫ਼ਤਰ ਅੱਗੇ ਵੀ ਜਾਣਗੇ ਸਾਥੀ। ਮੁੱਖ ਤੌਰ 'ਤੇ 20, 21, 22 ਤਰੀਕ ਹੈ। ਮੁੱਖ ਤੌਰ 'ਤੇ ਸਾਡਾ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਕੇਂਦਰ ਸਰਕਾਰ ਹੈ ਜਿਹੜੀ, ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ, ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ 'ਤੇ ਗੁੰਮਰਾਹ ਕਰ ਰਹੀ ਹੈ। ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀ ਹੈ ਵੀ ਅਸੀਂ ਮੰਗਾਂ ਪੂਰੀਆਂ ਕਰਤੀਆਂ, ਕਿਸਾਨਾਂ ਨੂੰ MSP ਦੇਤੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰਤੀ, ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ। ਅਤੇ ਅਸੀਂ ਇਹ ਜਿਹੜੀ ਬੀਜੇਪੀ ਸਰਕਾਰ ਹੈ, ਇਹਨੇ ਸਾਡੇ ਨਾਲ ਧੋਖਾ ਕੀਤਾ ਹੈ। ਅਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ, ਇਹ ਕੇਵਲ Punjab 'ਚ ਨਹੀਂ ਰਹਿਣਾ। ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ, 22 ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ। ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ, ਜਿਵੇਂ ਟਰੈਕਟਰ ਸੜਕਾਂ 'ਤੇ ਖੜ੍ਹੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਵੀ ਲਗਾਤਾਰ ਰਾਬਤਾ, ਕੋਈ ਰੈਲੀਆਂ ਵਗੈਰਾ ਦਾ। ਅਸੀਂ ਆਲ ਇੰਡੀਆ ਪੱਧਰ 'ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ 'ਚ ਪ੍ਰੋਗਰਾਮ ਲੈ ਕੇ ਜਾਵਾਂਗੇ ਅਤੇ ਜਿੰਨੇ ਵੀ ਮਤਲਬ ਕਿ ਇਸ ਤੋਂ ਦੂਜੇ ਸੂਬਿਆਂ ਦੇ ਆਗੂ ਨੇ, ਸਾਡੇ ਵੱਡੇ ਆਗੂ ਜਿਹੜੇ ਸੰਯੁਕਤ ਕਿਸਾਨ ਮੋਰਚੇ 'ਚ ਪਹਿਲਾਂ ਕੰਮ ਕਰਦੇ ਰਹੇ, ਜਿਵੇਂ ਟਿਕੈਤ ਸਾਹਿਬ ਨੇ ਵੀ ਕਿਹਾ, ਉਹਨਾਂ ਸਾਰਿਆਂ ਨੇ ਉੱਥੇ ਸ਼ਾਮਲ ਹੋਣਾ 22 ਤਰੀਕ ਨੂੰ ਅਤੇ ਅਸੀਂ ਕਰਾਂਗੇ। ਜਿਹੜੀਆਂ ਲੋਕਲ ਮੰਗਾਂ ਜਿਵੇਂ ਕੰਬਾਈਨਾਂ ਵਾਲੀ ਦੱਸ ਦਿੱਤੀ ਆ, ਮੈਂ ਦੁਹਰਾਉਣਾ ਚਾਹੁੰਦਾ ਉਹ ਗੱਲ ਦੁਬਾਰੇ, ਕਿਉਂਕਿ ਕਈ ਵਾਰੀ ਖਾਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਰਿਆਣੇ ਦਾ, ਪੁਲਿਸ ਮੁਲਾਜ਼ਮ, ਉਹ ਕੰਬਾਈਨਾਂ ਵਾਲੇ ਜਿਹੜੇ ਵੱਡੀ ਪੱਧਰ 'ਤੇ ਸਾਡੇ ਸਾਥੀ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ, ਕਿਉਂਕਿ ਹਾੜ੍ਹੀ ਦਾ ਸੀਜ਼ਨ ਹੈ ਜਿਹੜਾ ਉਹ ਲਗਭਗ ਫਰਵਰੀ ਦੇ ਵਿੱਚ ਗੁਜਰਾਤ ਤੋਂ ਸਟਾਰਟ ਹੋ ਜਾਂਦਾ ਹੈ, ਉਹਨਾਂ ਦੂਜੀਆਂ ਸਟੇਟਾਂ ਦੇ ਵਿੱਚ ਹਾੜ੍ਹੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ, ਉਹਨਾਂ ਤੋਂ ਰਿਸ਼ਵਤਖੋਰੀ ਵੀ ਲਈ ਜਾ ਰਹੀ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਨਹੀਂ ਸੰਯੁਕਤ ਕਿਸਾਨ ਮੋਰਚਾ ਇਹਦੇ 'ਤੇ ਸਖਤ ਕਦਮ ਉਠਾਊਗਾ। ਇੱਕ ਮਸਲਾ ਨਰਸਾਂ ਬਾਰੇ ਹੈ, ਘਾਬਦਾ ਜਿਹੜੀਆਂ ਕੋਠੀ ਦੀਆਂ ਸਾਡੇ ਏਮਜ਼ ਦਾ ਹੈ ਨਾ, ਨਰਸਾਂ ਨੂੰ ਉਹ ਸਸਪੈਂਡ ਕੀਤਾ ਹੋਇਆ ਹੈ, ਕੱਚੀਆਂ ਕੱਚੀਆਂ ਨਰਸਾਂ ਸੌਰੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਸੰਘਰਸ਼ ਦੇ ਨਾਲ ਹੈ, ਉਹਨਾਂ ਦੀ ਪਿੱਠ 'ਤੇ ਖੜ੍ਹਾ ਹੈ। ਅਤੇ ਇਸ ਤੋਂ ਇਲਾਵਾ ਜਿਹੜਾ ਟੌਰਚਰ ਮਤਲਬ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ 'ਤੇ ਕਰਨ ਦਾ ਯਤਨ ਕਰ ਰਹੀ ਹੈ, ਉਸ ਤੋਂ ਬਾਜ ਆਵੇ ਅਤੇ ਸਾਡੇ ਜਿਹੜੇ ਜਮਹੂਰੀ ਹੱਕ ਹੈ ਸੰਵਿਧਾਨ ਦੇ ਮੁਤਾਬਕ ਮਿਲੇ ਹੋਏ ਹੈ, ਉਹਨਾਂ ਨੂੰ ਬਹਾਲ ਰੱਖਿਆ ਜਾਵੇ ਅਤੇ ਨਹੀਂ ਇਸ 'ਤੇ ਅਸੀਂ ਸਖਤੀ ਦੇ ਨਾਲ ਅਗਲੇ ਪ੍ਰੋਗਰਾਮ ਵੱਡੇ ਦੇਵਾਂਗੇ।
ਮਤਲਬ ਜਿਹੜੀ ਮੀਟਿੰਗ ਜਿਹੜੀ Punjab ਹੋਣ ਜਾ ਰਹੀ।
ਟਾਈਮਿੰਗ ਕੀ ਰਹੂਗੀ ਤੁਹਾਡੀ?
ਉਸ ਦੀ ਟਾਈਮਿੰਗ ਪਹਿਲੇ ਦਿਨ 20 ਤਰੀਕ ਨੂੰ ਲਗਭਗ 11 ਵਜੇ ਅਸੀਂ ਉਹ ਸ਼ੁਰੂ ਕਰਾਂਗੇ ਤੇ ਆਖਰੀ ਦਿਨ 4 ਵਜੇ ਅਸੀਂ ਉਹ ਪ੍ਰੋਗਰਾਮ ਖਤਮ ਕਰਾਂਗੇ। ਜੇਕਰ ਉਸ ਤੋਂ ਕੋਈ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਕੇਂਦਰ ਪੱਧਰ ਦਾ ਆਉਂਦਾ ਤਾਂ ਉਸ ਨੂੰ ਮਤਲਬ ਰੈਗੂਲਰ ਕਰਨਾ ਜਾਂ ਨਹੀਂ ਕਰਨਾ, ਇਹ ਉਸ ਮੀਟਿੰਗ 'ਚ ਫੈਸਲਾ ਲੈ ਕੇ ਦੱਸਿਆ ਜਾਊ। ਰੈਗੂਲਰ ਵੀ ਕਰ ਸਕਦੇ ਹਾਂ ਜਾਂ ਹੋਰ ਵੀ ਵੱਡਾ ਐਕਸ਼ਨ ਕੋਈ ਦੇ ਸਕਦੇ ਹਾਂ, ਇਹ ਬਦਲ ਖੁੱਲ੍ਹਾ ਰਹੂਗਾ।
ਮਤਲਬ ਜਿਹੜੀ ਮੀਟਿੰਗ ਹੋਣ ਜਾ ਰਹੀ ਕੇਂਦਰ ਦੇ ਮੰਤਰੀ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਤੇ ਤੁਹਾਨੂੰ ਮਤਲਬ ਇੰਨਾ ਹੈ ਨਹੀਂ, ਯਕੀਨ ਨਹੀਂ ਹੈ ਕਿ ਅੱਜ ਜਿਹੜੇ ਫੈਸਲੇ ਹੋਣਗੇ, ਤੁਸੀਂ ਜਿੱਦਾਂ ਵੱਡੇ ਫੈਸਲੇ ਜਿਹੜੇ?
ਨਹੀਂ, ਦੇਖੋ, ਜਦੋਂ ਦਿੱਲੀ ਮੋਰਚਾ ਲੱਗਿਆ ਹੋਇਆ ਸੀ ਉਦੋਂ 13 ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਈਆਂ ਸੀਗੀਆਂ ਤੇ ਉਦੋਂ ਸਾਰੇ ਆਵਾਹਦ ਆਗੂ ਜਿਹੜੇ ਬੈਠੇ ਨੇ, ਜਿਨ੍ਹਾਂ ਦਾ 50-50 ਸਾਲ ਦਾ ਤਜਰਬਾ ਹੈ, ਤੇ ਬੜੇ ਤਰੀਕੇ ਦੇ ਨਾਲ ਇਹਨਾਂ ਨੇ ਗੱਲ ਰੱਖੀ ਸੀ, ਪਰ ਉਹ ਹਮੇਸ਼ਾ ਗੱਲਾਂ ਗੋਲਮੋਲ ਕਰਦੇ ਰਹੇ। ਜਿਹੜੀਆਂ ਮੰਗਾਂ ਮੀਟਿੰਗਾਂ ਦੇ ਵਿੱਚ ਮੰਨੀਆਂ ਗਈਆਂ ਸੀ, ਬਿੱਲ ਤਾਂ ਉਸ ਤੋਂ ਬਾਅਦ ਰੱਦ ਕੀਤੇ ਸੀਗੇ, ਬਾਹਰੋਂ ਹੀ ਰੱਦ ਕੀਤੇ ਸੀ ਤੇ ਬਾਹਰ ਹੀ ਪਾਰਲੀਮੈਂਟ 'ਚ ਹੋਏ ਨੇ, ਪਰ ਜਿਹੜੀਆਂ ਮੰਗਾਂ ਪਰਾਲੀ ਨੂੰ ਲੈ ਕੇ, ਬਿਜਲੀ ਬਿੱਲ ਵਾਪਸ ਲੈਣ ਦੀਆਂ ਮੰਗਾਂ ਸੀ, ਉਹ ਚੋਰੀ ਛਿਪੇ ਮਤਲਬ ਕਿ ਦਰਵਾਜ਼ਿਆਂ ਰਾਹੀਂ ਅੱਜ ਫੇਰ ਸਾਡੇ ਤੇ ਲਾਗੂ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ, ਜਿਹਨੂੰ ਸੰਯੁਕਤ ਕਿਸਾਨ ਮੋਰਚਾ ਭਾਰਤ ਕਿਸੇ ਕਤਈ ਵੀ ਬਰਦਾਸ਼ਤ ਨਹੀਂ ਕਰੂਗਾ। ਅਸੀਂ ਹਮੇਸ਼ਾ ਉਦੋਂ ਤੋਂ ਲੈ ਕੇ ਲੜ ਰਹੇ ਹਾਂ, ਸੰਘਰਸ਼ ਦੇ ਮੈਦਾਨ 'ਚ ਹਾਂ ਤੇ ਅੱਗੇ ਤੋਂ ਵੀ ਸੰਘਰਸ਼ ਦੇ ਮੈਦਾਨ 'ਚ ਰਵਾਂਗੇ।